ਹਾਂਜੀ, ਕਿੱਦਾਂ ਸਾਰੇ? ਅੱਜ ਆਏ ਸੀਗੇ ਖੰਨੇ ਅਨਾਜ ਮੰਡੀ 'ਚ, ਲੱਗਿਆ ਵਾ ਖੱਟੜਾ ਪਟੈਟੋ ਗਰੁੱਪ ਵਾਲਿਆਂ ਲਾਇਆ ਵਾ ਉਰੇ ਮੇਲਾ, ਕਰਾਉਣੇ ਤੁਹਾਨੂੰ ਦਰਸ਼ਨ ਅੱਜ। ਮੌਸਮ ਵੀ ਬਹੁਤ ਵਧੀਆ, ਠੰਡਾ। ਬਾਈ ਸਿਰਾ ਲਾਇਆ ਪਿਆ ਬੰਦਿਆਂ ਨੇ, ਰੋਟੀ ਦਾ ਐਨ ਖੁੱਲ੍ਹਾ ਬੰਦੋਬਸਤ ਕਰਿਆ ਵਾ, ਵੇਟਰ ਐਨ ਵਧੀਆ ਜੁਗਾੜ ਕਰਿਆ ਵਾ, ਰੋਟੀ, ਕੌਫੀ, ਚੌਲ, ਸਾਰਾ ਹੀ ਜੁਗਾੜ ਆ, ਬੜਾ ਵਧੀਆ ਪ੍ਰਬੰਧ ਕਰਿਆ ਵਾ। ਆਹਾ ਮਾਲਾਂ ਵਾਲੇ ਬਾਈ ਦਾ, ਮਲਕੀਤ ਬਾਈ ਇਹਨਾਂ ਦਾ ਟਰਾਲਾ ਉਰੇ ਮੁੰਡੇ ਗਰੁੱਪ ਵਾਲਿਆਂ ਦਾ ਬਣਿਆ ਵਾ, ਜਿੰਨਾ ਦਿੱਤਾ ਮਾਲਕ ਨੇ ਸੈਟੀਸਫਾਈ। ਉਹ ਐਗਜ਼ੀਬਿਸ਼ਨ 'ਚ ਦਿੱਤਾ ਹੋਇਆ ਇਹਨਾਂ ਨੇ ਲਾਉਣੇ ਨੂੰ। ਵਧੀਆ ਟਰਾਲਾ ਬਣਿਆ ਵਾ, ਬੜਾ ਨਿੱਗਰ ਆ ਟਰਾਲਾ, ਜੋੜਾ ਨਵਾਂ, ਚਾਰੇ ਟਾਇਰ MRF ਦੇ। ਗੁਰਿੰਦਰ ਮਾਹਲ। ਇੱਕ ਨੰਬਰ ਪੰਪ ਆ ਇਹ ਚਾਰਲੀ ਦਾ, ਸਪਰੇਅ ਵਾਲਾ, ਸਪਰੇਅ ਵਾਲਾ ਜੀ, ਇੱਕ ਨੰਬਰ ਕੰਪਨੀ ਹੈ ਇਹ। ਆ ਪੈਪ ਆ, ਪੁੱਛਦੇ ਆ ਰੇਟ ਇਹਨਾਂ ਨੂੰ, ਬਾਈਆਂ ਨੂੰ ਵੀ ਕਿਆ ਰੇਟ ਰੂਟ ਆ। 5210 ਜੌਂਡੀਅਰ ਟਰੈਕਟਰ, ਇਹ ਵੀ ਬੜੇ ਸਿੱਕੇ ਬੰਦ ਆ, ਹਿੱਲਣ ਵਾਲਾ ਕੰਮ ਇਹਨਾਂ ਦਾ ਵੀ ਨਹੀਂ ਹੈਗਾ। ਫੋਰ ਵੀਲ, ਹੁਣ ਤਕਰੀਬਨ ਫੋਰ ਵੀਲ ਹੀ ਆਉਂਦੇ ਸਾਰੇ ਹੀ। ਆਹ 5050 ਡੀ ਆ, ਆਹ 5405 ਆ, ਉਹ 5045 ਡੀ ਆ। ਆਹ ਏ ਆਲੂਆਂ ਦੇ ਗ੍ਰੇਡਿੰਗ ਵਾਲੀ ਮਸ਼ੀਨ, ਖਾਸਾ ਤਾਮ ਝਾਮ ਹੈ ਜੀ। ਆਲੂਆਂ ਨੂੰ ਛਾਂਟੀ ਕਰਦੀ ਹੈ ਆਲੂਆਂ ਦੀ, ਆਪਣੇ ਸਿੰਪਲ ਭਾਸ਼ਾ 'ਚ। ਸਬਸਿਡੀ ਹੈਗੀ ਇਹਦੇ ਪਰ 40%, ਯਾਨੀ ਕਿ ਖਾਸੀ ਲੰਬੀ ਹੈ, ਚੌੜੀ ਹੈ ਇਹ। ਆਹ ਚਾਰਲੀ ਦਾ ਨਾ ਸਪਰੇਅ ਵਾਲਾ ਜੁਗਾੜ ਆ ਇਹ, ਮਹਿੰਗਾ ਬਹੁਤ ਆ, ਹੈਗਾ 14.5 ਲੱਖ ਦਾ। ਵਿੱਚ ਰੇਹ ਵੀ ਸਿੱਟਦਾ ਇਹ ਹੈ, ਫੋਰ ਵੀਲ ਡਰਾਈਵ ਆ।
ਮਾਰਕੀਟਿੰਗ ਆ,
ਜਦੋਂ ਬ੍ਰਾਂਡ ਬਣੂਗਾ,
ਆਈ ਬਹੁਤ ਬਣਾ ਦੇ ਬਹੁਤ ਜ਼ਿਆਦਾ ਬੰਦੇ ਪੂਰੇ
ਢਾਈ ਕਰਨ ਵਾਲੇ ਲੁਧਿਆਣੇ ਤਾਂ ਮੇਲਾ ਬਾਈ ਮੈਂ ਤਾਂ ਨਹੀਂ ਜਾਂਦਾ ਕਦੇ ਦੇਖਣ ਹੁਣ, ਕਿਉਂਕਿ ਲੁਧਿਆਣੇ ਦੇ ਪੱਟੇ ਵੇ ਅਸੀਂ ਨਹੀਂ ਰਾਸ ਆਏ। ਜਿਹੜਾ ਬੀਜ ਦਿੱਤਾ ਉਹਨਾਂ ਨੇ 132 ਯੂਨੀਵਰਸਿਟੀ ਦੇ ਅੰਦਰ ਤੋਂ। ਹੁਣ ਤਾਂ ਆਪਣੇ ਆਪ ਪ੍ਰਾਈਵੇਟ ਮੇਲਾ ਦੇਖੇ ਕਰਨੇ ਆ। ਵਧੀਆ ਜੁਗਾੜ ਆ ਵੀ, ਠੀਕ ਹੈ, ਨਾਲੇ ਤਾਂ ਭੀੜ ਘੱਟ, ਨਾਲੇ ਪ੍ਰਬੰਧ ਵਧੀਆ। ਬਾਕੀ ਸਾਰਿਆਂ ਨੂੰ ਬੇਨਤੀ ਵੀ ਆਪਣਾ YouTube channel Bains farm vlog ਵੀ ਕਰੋ ਸਬਸਕ੍ਰਾਈਬ ਤੇ ਇੰਸਟਾਗ੍ਰਾਮ ਪਰ ਦਵਿੰਦਰ ਸਿੰਘ ਬੈਂਸ ਆਈਡੀ, ਉਹਨੂੰ ਵੀ ਕਰੋ ਫੋਲੋ। ਧੰਨਵਾਦ ਜੀ ਸਾਰਿਆਂ ਦਾ।